ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੇ ਪਹਿਲੇ ਪਹਿਰੇ ਦੇ ਅੰਦਰ ਬਚਨ ਪੜ੍ਹਦੇ ਔਰ ਸੁਣਦੇ ਹਾਂ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਧਿਆਨ ਧਰਦਿਆਂ, ਦਰਸ਼ਨ ਕਰਦਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੀ ਬ੍ਰਾਹਮਣਵਾਦ, ਬ੍ਰਾਹਮਣ ਦੇ ਫੋਕਟ ਕਰਮ ਕਾਂਡਾਂ ਅਤੇ ਰਾਜਨੀਤਿਕ ਲੋਕਾਂ ਤੇ ਉਹਨਾਂ ਦੇ ਕਰਮਚਾਰੀਆਂ ਦੇ ਧੱਕੇਸ਼ਾਹੀ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ ਸੀ। ਗੁਰੂ ਨਾਨਕ ਦੇਵ ਜੀ ਨੇ ਬ੍ਰਾਹਮਣ ਦਾ ਤਿਆਰ ਕੀਤਾ ਹੋਇਆ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ। ਉਸੇ ਦਿਨ ਤੋਂ ਬ੍ਰਾਹਮਣ ਨੇ ਠਾਣ ਲਈ ਗੁਰੂ ਨਾਨਕ ਦੇਵ ਜੀ ਦੀ ਵਿਰੋਧਤਾ ਕਰਨ ਦੀ। ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ ਇਹਨਾਂ ਬ੍ਰਾਹਮਣਾਂ ਨੇ ਇਹ ਪ੍ਰਚਾਰ ਕੀਤਾ, ਗੁਰੂ ਨਾਨਕ ਦੇਵ ਜੀ ਨਕਲੀ ਸਾਧੂ ਹਨ, ਇਹਨਾਂ ਨੇ ਜਨੇਊ ਨਹੀਂ ਪਹਿਨਿਆ, ਇਹਨਾਂ ਨੇ ਮੱਥੇ 'ਤੇ ਤਿਲਕ ਨਹੀਂ ਲਾਇਆ, ਇਹਨਾਂ ਨੇ ਤੁਲਸੀ ਦੀ ਮਾਲਾ ਨਹੀਂ ਪਹਿਨੀ, ਇਸ ਕਰਕੇ ਇਹ ਨਕਲੀ ਸਾਧੂ ਹਨ। ਪਰ ਗੁਰੂ ਨਾਨਕ ਦੇਵ ਜੀ ਜਿੱਥੇ ਵੀ ਗਏ, ਉਹਨਾਂ ਨੇ ਦਲੀਲ ਦੇ ਨਾਲ ਵਿਚਾਰ ਚਰਚਾ ਕੀਤੀ ਔਰ ਦਲੀਲ ਦੇ ਨਾਲ ਵੱਡੇ ਵੱਡੇ ਜੋਗੀ, ਵੱਡੇ ਵੱਡੇ ਗਿਆਨਵਾਨ ਪੰਡਤ ਤੇ ਆਮ ਸਧਾਰਨ ਲੋਕ ਗੁਰੂ ਨਾਨਕ ਦੇਵ ਜੀ ਦੀ ਦਲੀਲ ਦੇ ਅੱਗੇ ਝੁਕੇ ਔਰ ਗੁਰੂ ਨਾਨਕ ਦੇਵ ਜੀ ਦੇ ਮੱਤ ਨੂੰ ਖੁਸ਼ੀ ਦੇ ਨਾਲ ਪ੍ਰਵਾਨ ਕੀਤਾ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣਦੇ ਹਨ ਤੇ ਚਾਲਬਾਜ਼ ਲੋਕਾਂ ਨੇ ਗੁਰੂ ਅੰਗਦ ਦੇਵ ਜੀ ਬਾਰੇ ਵੀ ਇਹ ਪ੍ਰਚਾਰ ਕੀਤਾ ਕਿ ਇਹ ਗ੍ਰਸਤੀ ਹੋ ਕੇ ਗੁਰੂ ਅਖਵਾਉਂਦੇ ਹਨ। ਸੋ ਗੁਰੂ ਅੰਗਦ ਦੇਵ ਜੀ ਦੀ ਵਿਰੋਧਤਾ ਦੇ ਵਿੱਚ ਇੱਕ ਸ਼ਿਵਨਾਥ ਨਾਮ ਦਾ ਸਾਧੂ ਖੜ੍ਹਾ ਕਰ ਦਿੱਤਾ। ਗੁਰੂ ਅੰਗਦ ਦੇਵ ਜੀ ਤੋਂ ਬਾਅਦ ਗੁਰੂ ਅਮਰਦਾਸ ਜੀ ਦੀ ਵਿਰੋਧਤਾ ਵੀ ਇਹਨਾਂ ਚਾਲਬਾਜ਼ ਲੋਕਾਂ ਨੇ ਕੀਤੀ ਤੇ ਗੁਰੂ ਅਮਰਦਾਸ ਜੀ ਦੇ ਵਿਰੁੱਧ ਲਾਹੌਰ ਦਰਬਾਰ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ, ਬਾਬਾ ਬੁੱਢਾ ਜੀ ਆਦਿ ਸਿੱਖ ਜਿਹੜੇ ਸਨ ਉਹ ਸਪਸ਼ਟੀਕਰਨ ਦੇਣ ਵਾਸਤੇ ਭੇਜੇ। ਭਾਈ ਜੇਠਾ ਜੀ ਨੇ ਸੋਹਣੇ ਢੰਗ ਦੇ ਨਾਲ ਗੁਰਮਤਿ ਸਿਧਾਂਤਾਂ ਦੀ ਵਿਆਖਿਆ ਕੀਤੀ ਤੇ ਲਾਹੌਰ ਦਾ ਖਵਾਜਾ ਖਿਜ਼ਰ ਗੁਰੂ ਅਮਰਦਾਸ ਜੀ ਦੇ ਕੋਲ ਗੋਇੰਦਵਾਲ ਵਿਖੇ ਆਇਆ ਤੇ ਉਸ ਦੇ ਨਾਲ ਆਇਆ ਹੋਇਆ ਤਾਹਰ ਬੇਗ ਸਿੱਖੀ ਸਿਧਾਂਤਾਂ ਤੋਂ ਪ੍ਰਭਾਵਿਤ ਹੋ ਕੇ ਸਿੱਖ ਸੱਜ ਗਿਆ। ਪਰ ਇਹ ਚਾਲਬਾਜ਼ ਫੇਰ ਵੀ ਨਾ ਮੁੜੇ ਤੇ ਇਹਨਾਂ ਨੇ ਅਕਬਰ ਦੇ ਦਰਬਾਰ ਵਿੱਚ ਸ਼ਿਕਾਇਤ ਦਰਜ ਕਰਵਾਈ।
ਗੁਰੂ ਅਮਰਦਾਸ ਜੀ ਵੇਦਾਂ ਸ਼ਾਸਤਰਾਂ ਦੀ ਮਰਜ਼ਾਦਾ ਤੋਂ ਉਲਟ ਚੱਲਦੇ ਹਨ ਤੇ ਇਹਨਾਂ ਚਾਲਬਾਜ਼ ਲੋਕਾਂ ਨੇ ਗੋਇੰਦੇ ਖੱਤਰੀ ਦੇ ਲੜਕੇ ਨੂੰ ਵੀ ਚੁੱਕਣਾ ਦਿੱਤੀ ਤੇ ਉਹ ਵੀ ਸ਼ਿਕਾਇਤ ਲੈ ਕੇ ਅਕਬਰ ਦੇ ਦਰਬਾਰ ਪਹੁੰਚਿਆ। ਪਰ ਅਕਬਰ ਖੁਦ ਆਪ ਗੋਇੰਦਵਾਲ ਚੱਲ ਕੇ ਆਇਆ, ਗੁਰੂ ਦਰਬਾਰ ਦੇ ਦਰਸ਼ਨ ਕੀਤੇ ਤੇ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਗੁਰੂ ਕੇ ਲੰਗਰ ਨੂੰ ਸਦਾ ਚੱਲਦਾ ਰੱਖਣ ਵਾਸਤੇ ਇੱਛਾ ਜ਼ਾਹਰ ਕੀਤੀ ਕਿ ਮੈਂ ਇਸ ਲੰਗਰ ਦੇ ਨਾਮ 'ਤੇ ਜਗੀਰ ਭੇਟ ਕਰਨੀ ਚਾਹੁੰਦਾ ਹਾਂ, ਪਰ ਸਤਿਗੁਰਾਂ ਨੇ ਇਨਕਾਰ ਕਰ ਦਿੱਤਾ। ਗੋਇੰਦੇ ਦਾ ਲੜਕਾ ਅਕਬਰ ਦੇ ਦਰਬਾਰ ਵਿੱਚ ਗੁਰੂ ਅਰਜਨ ਦੇ ਗੁਰੂ ਅਮਰਦਾਸ ਜੀ ਦੇ ਵਿਰੁੱਧ ਸ਼ਿਕਾਇਤ ਲੈ ਕੇ ਗਿਆ। ਅਕਬਰ ਨੇ ਪੜਤਾਲ ਕਰਕੇ ਤੇ ਇਸ ਦਾ ਤੇ ਇਸ ਦੇ ਨੌਕਰ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਧੱਕੇ ਮਾਰ ਕੇ ਇਸ ਨੂੰ ਬਾਹਰ ਕੱਢ ਦਿੱਤਾ। ਸੋ ਜਿਸ ਵਕਤ ਗੁਰੂ ਹਰਕ੍ਰਿਸ਼ਨ ਜੀ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣਦੇ ਹਨ ਤੇ ਗੁਰੂ ਹਰਕ੍ਰਿਸ਼ਨ ਜੀ ਦੀ ਉਮਰ ਉਸ ਵੇਲੇ ਸਰੀਰਕ ਆਯੂ ਕੋਈ ਸਵਾ ਕੁ ਪੰਜ ਸਾਲ ਦੀ ਸੀ। ਚਾਲਬਾਜ਼ ਬ੍ਰਾਹਮਣ ਨੇ ਸਮਾਂ ਤਾੜਿਆ ਤੇ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਛੋਟਾ ਜਿਹਾ ਬਾਲਕ ਜਿਹੜਾ ਹੈ ਉਹ ਸੰਭਾਲ ਨਹੀਂ ਪਾਵੇਗਾ ਗੁਰੂ ਨਾਨਕ ਦੇਵ ਜੀ ਦੇ ਤਖਤ ਨੂੰ। ਇਸ ਕਰਕੇ ਇਹਨਾਂ ਨੇ ਇੱਕ ਚਾਲ ਚਲੀ ਕਿ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਗੁਰੂ ਹਰਕ੍ਰਿਸ਼ਨ ਜੀ ਦੇ ਦਰਸ਼ਨ ਕਰਕੇ ਤੇ ਦੁੱਖ ਦੂਰ ਹੁੰਦੇ ਹਨ। ਜਿਹੜਾ ਵੀ ਕੋਈ ਬਿਮਾਰ ਮਿਲਣਾ ਤੇ ਉਸ ਨੂੰ ਕਹਿ ਦੇਣਾ, ਜਾ ਗੁਰੂ ਹਰਕ੍ਰਿਸ਼ਨ ਜੀ ਦੇ ਦਰਬਾਰ ਚਲਾ ਜਾ, ਉਹ ਦੁੱਖ ਦੂਰ ਕਰਦੇ ਹਨ। ਸੋ ਸਤਿਗੁਰੂ ਜੀ ਜਿਹੜਾ ਵੀ ਆਂਦਾ ਉਸ ਨੂੰ ਨਾਮ ਸਿਮਰਨ ਦਾ ਉਪਦੇਸ਼ ਦਿੰਦੇ। ਇੱਕ ਦਿਨ ਦੀ ਘਟਨਾ ਹੈ, ਗੁਰੂ ਹਰਕ੍ਰਿਸ਼ਨ ਜੀ ਪਾਲਕੀ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਤੇ ਇੱਕ ਇੱਕ ਕੋਹੜੀ ਜੋ ਇਹਨਾਂ ਬ੍ਰਾਹਮਣਾਂ ਦਾ ਹੀ ਸਿਖਾਇਆ ਤੇ ਭੇਜਿਆ ਹੋਇਆ, ਜਿਸ ਨੂੰ ਕੋਹੜ ਦੀ ਬਿਮਾਰੀ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਪਾਲਕੀ ਦੇ ਅੱਗੇ ਲੇਟ ਗਿਆ ਤੇ ਬੇਨਤੀਆਂ ਅਰਜ਼ੋਈਆਂ ਕਰਨ ਲੱਗਾ ਕਿ ਮੇਰੀ ਕੋਹੜ ਦੀ ਬਿਮਾਰੀ ਦੂਰ ਕਰੋ। ਗੁਰੂ ਹਰਕ੍ਰਿਸ਼ਨ ਜੀ ਨੇ ਆਪਣਾ ਹੱਥ ਮੂੰਹ ਪੂੰਝਣ ਵਾਲਾ ਰੁਮਾਲ ਉਸ ਕੋਹੜੀ ਨੂੰ ਦਿੱਤਾ ਤੇ ਬਚਨ ਕਹੇ, ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਬਹੁਤ ਬਖਸ਼ਿਸ਼ਾਂ ਹਨ, ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਨਗੇ, ਤੇਰਾ ਕੋਹੜ ਰਾਜੀ ਹੋ ਜਾਵੇਗਾ। ਨਾਮ ਸਿਮਰਨ ਕਰਿਆ ਕਰ, ਸਰੀਰ ਦੇ ਕੋਹੜ ਦੇ ਨਾਲ ਨਾਲ ਮਨ ਦਾ ਕੋਹੜ ਵੀ ਉਤਰ ਜਾਵੇਗਾ। ਤੇ ਇੱਕ ਰੁਮਾਲ ਸਤਿਗੁਰੂ ਜੀ ਨੇ ਦਿੱਤਾ ਕਿ ਇਸ ਰੁਮਾਲ ਨੂੰ ਆਪਣੇ ਚਿਹਰੇ 'ਤੇ, ਆਪਣੇ ਤੇ ਪਿੰਡੇ 'ਤੇ ਫੇਰਿਆ ਕਰ, ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਿਆ ਕਰ, ਨਾਮ ਸਿਮਰਨ ਕਰਿਆ ਕਰ, ਤੇਰਾ ਗੁਰੂ ਨਾਨਕ ਦੇਵ ਜੀ ਇਹ ਕੋਹੜ ਦੂਰ ਕਰ ਦੇਣਗੇ।
ਉਸ ਕੋਹੜੀ ਨੇ ਨੇਮ ਦੇ ਨਾਲ ਇਹ ਰੁਮਾਲ ਆਪਣੇ ਸਰੀਰ ਦੇ ਉੱਤੇ ਫੇਰਨਾ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ, ਨਾਮ ਸਿਮਰਨ ਕਰਨਾ, ਸਹਿਜੇ ਸਹਿਜੇ ਇਸ ਦਾ ਕੋਹੜ ਠੀਕ ਹੋ ਗਿਆ। ਬ੍ਰਾਹਮਣਾਂ ਨੇ ਇਹ ਚਾਲ ਚਲੀ ਸੀ ਕਿ ਕੋਹੜ ਇਸ ਦਾ ਰਾਜੀ ਨਹੀਂ ਹੋਣਾ ਅਤੇ ਇਹ ਗੁਰੂ ਹਰਕ੍ਰਿਸ਼ਨ ਜੀ ਦੀ ਬਦਨਾਮੀ ਕਰੇਗਾ ਅਤੇ ਇਸ ਤਰ੍ਹਾਂ ਲੋਕ ਜਿਹੜੇ ਹਨ ਗੁਰੂ ਦਰਬਾਰ ਦੇ ਨਾਲੋਂ ਟੁੱਟ ਜਾਣਗੇ। ਪਰ ਬ੍ਰਾਹਮਣਾਂ ਦੀ ਇਹ ਚਾਲ ਉਹਨਾਂ ਨੂੰ ਪੁੱਠੀ ਪਈ। ਇਸੇ ਹੀ ਤਰ੍ਹਾਂ ਦਾ ਬ੍ਰਾਹਮਣ ਅੰਬਾਲਾ ਦਾ ਪੰਜੋਖਰੇ ਦਾ ਰਹਿਣ ਵਾਲਾ ਪੰਡਤ ਲਾਲ ਚੰਦ, ਉਸ ਨੂੰ ਵੀ ਆਪਣੇ ਵਿਦਵਾਨ ਹੋਣ ਦਾ ਹੰਕਾਰ ਸੀ ਅਤੇ ਗੁਰੂ ਹਰਕ੍ਰਿਸ਼ਨ ਜੀ ਨੇ ਉਸ ਦਾ ਹੰਕਾਰ ਵੀ ਦੂਰ ਕੀਤਾ।